ਦੇਖੋ ਜੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਸਾਡੇ ਇੱਕ ਆਗੂ ਨੂੰ ਗ੍ਰਿਫਤਾਰ ਕਰਨਗੇ ਤਾਂ ਹਜ਼ਾਰਾਂ ਆਗੂ punjab ਦੇ ਵਿੱਚ ਹੋਰ ਪੈਦਾ ਹੋਣਗੇ, ਤਾਂ ਹਜ਼ਾਰਾਂ ਆਗੂ punjab ਦੇ ਵਿੱਚ ਹੋਰ ਪੈਦਾ ਹੋਣਗੇ।
ਹੈ ਤੇ ਇਹ ਨਾ ਸੋਚਿਆ ਜਾਵੇ ਲੜਾਈ ਹੈ ਜਿਹੜੀ ਉਹ ਬੀਬੀਆਂ ਚੁੱਲ੍ਹੇ ਚੌਂਕੇ ਸਾਂਭਣੀ ਜਾਂਦੀਆਂ, ਲੜਾਈ ਸਾਡੀ ਰੋਟੀ ਦੀ ਹੈ, ਸਾਡੇ ਚੁੱਲ੍ਹਿਆਂ ਦੀ ਹੈ। ਬਰਾਬਰ ਓਨਾ ਚਿਰ ਲੜਾਂਗੇ ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੋ। Punjab ਭਰ ਪੂਰੇ ਵਰਲਡ ਦੇ ਵਿੱਚ ਜਿਹਦਾ ਜਜ਼ਬਾ, ਜਿਹਦੀ ਜ਼ਮੀਰ ਜਾਗਦੀ, ਉਹ ਅੱਜ ਅੰਦੋਲਨ ਵਿੱਚ ਡਟਿਆ ਹੋਇਆ ਹੈ, ਕਿਉਂਕਿ ਲੜਾਈ ਹੈ ਜਿਹੜੀ ਸਾਡੀ ਸਾਂਝੀ ਹੈ।
ਔਰਤਾਂ ਨੇ ਅੱਠ ਮਾਰਚ ਅੱਜ ਮਹਿਲਾ ਦਿਵਸ ਦੇ ਉੱਪਰ ਸਰਕਾਰ ਦੇ ਵਹਿਮ ਕੱਢ ਦਿੱਤੇ ਆ ਕਿ ਜਿਹੜੇ ਕੱਲ ਹਾਈ ਕੋਰਟ ਦਾ ਇੱਕ ਫੈਸਲਾ ਸੀ, ਤੁਸੀਂ ਸਾਰਿਆਂ ਨੇ ਵੇਖਿਆ ਵਾ ਕਿ ਹਾਈ ਕੋਰਟ ਦੇ ਫੈਸਲੇ 'ਚ ਕਿਹਾ ਗਿਆ ਸੀਗਾ ਕਿ ਔਰਤਾਂ ਤੇ ਬੱਚਿਆਂ ਨੂੰ ਢਾਲ ਬਣਾ ਕੇ ਕਿਸਾਨ ਆ ਜਿਹੜੇ ਉਹ ਲੜ ਰਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਸ਼ੰਭੂ ਬਾਰਡਰ ਤੋਂ ਜੁੜੇ ਹੋਏ ਹਾਂ ਅਸੀਂ। ਤੇ ਅੱਜ ਜਿਹੜਾ ਮਹਿਲਾ ਦਿਵਸ ਹੈ, ਬੀਬੀਆਂ ਪਹੁੰਚੀਆਂ ਨੇ ਵੱਧ ਚੜ੍ਹ ਕੇ, ਬੀਬੀਆਂ ਹੋਰ ਵੀ ਪਹੁੰਚ ਰਹੀਆਂ ਨੇ ਤੇ ਬੀਕੇਯੂ ਤੋਂ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਬੀਬੀਆਂ ਨੇ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਜ ਅੱਜ ਪਹੁੰਚੇ ਹੋ, ਕੀ ਕਹੋਗੇ? ਮਹਿਲਾ ਦਿਵਸ ਮੌਕੇ ਪਹੁੰਚੇ ਹੋ ਸ਼ੰਭੂ ਬਾਰਡਰ ਤੇ, ਕੀ ਕਹਿੰਦੇ ਇਹਦੇ ਬਾਰੇ, ਕੀ ਕਹੋਗੇ ਜੀ?
ਅਹ ਦੇਖ ਹੀ ਰਹੇ ਹੋ ਜੀ ਤੁਸੀਂ, ਪੂਰੇ punjab ਭਰ ਤੋਂ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਆਈਆਂ, ਕਿਉਂਕਿ ਕੱਲ ਆਪਾਂ ਕਾਲ ਦਿੱਤੀ ਸੀ ਕਿ ਜਿਹੜਾ ਆਪਾਂ ਔਰਤ ਦਿਵਸ ਐਤਕੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਮਨਾਵਾਂਗੇ। ਅਹ ਨਾਲ ਹੀ ਸਰਕਾਰ ਨੂੰ ਵੰਗਾਰ ਵੀ ਹੈ ਕਿ ਸਾਡੇ ਕਿਸਾਨ ਮਜ਼ਦੂਰ ਭਰਾ ਲੜ ਲਿਆ ਤੇ ਹੁਣ ਜਿਹੜੀਆਂ ਬੀਬੀਆਂ ਵਾ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜਨਗੀਆਂ, ਕਿਉਂਕਿ ਔਰਤਾਂ ਜਿਹੜੀਆਂ ਪੰਜਾਹ ਪਰਸੈਂਟ ਅਸਮਾਨ ਦੀਆਂ ਮਾਲਕ ਹੈ। ਤੇ ਇਹ ਨਾ ਸੋਚਿਆ ਜਾਵੇ ਲੜਾਈ ਹੈ ਜਿਹੜੀ ਉਹ ਬੀਬੀਆਂ ਚੁੱਲ੍ਹੇ ਚੌਂਕੇ ਸਾਂਭਣੀ ਜਾਂਦੀਆਂ, ਲੜਾਈ ਸਾਡੀ ਰੋਟੀ ਦੀ ਹੈ, ਸਾਡੇ ਚੁੱਲ੍ਹਿਆਂ ਦੀ ਹੈ। ਬਰਾਬਰ ਓਨਾ ਚਿਰ ਲੜਾਂਗੇ ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੋ ਜਾਂਦਾ।
ਜਿਵੇਂ ਪਹਿਲਾਂ ਦਿੱਲੀ ਮੋਰਚਾ ਲੱਗਿਆ ਸੀਗਾ ਵੀਹ ਸੌ ਵੀਹ ਦੇ ਵਿੱਚ, ਜਦ ਵੀ ਬੀਬੀਆਂ ਘੱਟ ਗਿਣਤੀ 'ਚ ਗਈਆਂ ਸੀਗੀਆਂ, ਹੁਣ ਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਅੰਦੋਲਨ ਦੇ ਵਿੱਚ।
ਅਹ ਉਹ ਅੰਦੋਲਨ ਨੇ ਆਪਾਂ ਨੂੰ ਬਹੁਤ ਕੁਝ ਸਿਖਾਇਆ। ਕਈ ਵਾਰ ਪਹਿਲੇ ਅੰਦੋਲਨ 'ਚ ਕੁਝ ਕਮੀਆਂ ਰਹਿ ਜਾਂਦੀਆਂ ਹੁੰਦੀਆਂ, ਉਸ ਅੰਦੋਲਨ ਨੇ ਸਿਖਾਇਆ ਆਪਾਂ ਨੂੰ ਕਿ ਆਪਾਂ ਆਪਦੇ ਹੱਕ ਹੈ ਜਿਹੜੇ ਲੜ ਕੇ ਲੈਣੇ ਤੇ ਹੱਕ ਜਿਹੜੇ ਉਹ ਦਿੱਲੀ ਨਾਲ ਲੜ ਕੇ ਮਿਲਦੇ ਆ, ਥਾਲੀ 'ਚ ਪਰੋਸ ਕੇ ਕਿਸੇ ਨਹੀਂ ਦੇਣੇ। ਉਸ ਅੰਦੋਲਨ ਨੇ ਆਪਾਂ ਨੂੰ ਬਹੁਤ ਜਾਗਰਤ ਕੀਤਾ। ਉਹ ਭਾਗ ਇੱਕ ਸੀਗਾ, ਇਹ ਭਾਗ ਦੋ ਚੱਲ ਰਿਹਾ। Punjab ਭਰ ਪੂਰੇ ਵਰਲਡ ਦੇ ਵਿੱਚ ਜਿਹਦਾ ਜਜ਼ਬਾ, ਜਿਹਦੀ ਜ਼ਮੀਰ ਜਾਗਦੀ, ਉਹ ਅੱਜ ਅੰਦੋਲਨ ਵਿੱਚ ਡਟਿਆ ਹੋਇਆ, ਕਿਉਂਕਿ ਲੜਾਈ ਹੈ ਜਿਹੜੀ ਸਾਡੀ ਸਾਂਝੀ ਹੈ।
ਕੀ ਲੱਗ ਰਿਹਾ ਜਿਹੜਾ ਜਿਹੜੇ ਤੁਸੀਂ ਅੱਜ ਇਕੱਠ ਕੀਤਾ ਏ, ਸਰਕਾਰ ਉੱਤੇ ਕੋਈ ਦਬਾਅ ਪੈ ਰਿਹਾ, ਕੋਈ ਇਹਦਾ ਅਸਰ ਹੋਊਗਾ?
ਅਹ ਦਬਾਅ ਤਾਂ ਪਹਿਲੇ ਦਿਨ ਤੋਂ ਹੀ ਪੈ ਰਿਹਾ, ਤੇਰਾਂ ਫਰਵਰੀ ਤੋਂ, ਕਿਉਂਕਿ ਆਪਾਂ ਨੂੰ ਇਹਨਾਂ ਨੇ ਕਿਹਾ ਸੀ ਵੀ ਅਸੀਂ ਅੱਗੇ ਤਾਂ ਨਹੀਂ ਲੰਘਣ ਦੇ ਰਹੇ ਕਿ ਇਹ ਟਰੈਕਟਰ ਟਰਾਲੀਆਂ ਲੈ ਕੇ ਆਏ ਆ। ਇਸ ਕਰਕੇ ਆਪਾਂ ਛੇ ਤਰੀਕ ਦੀ ਕਾਲ ਦਿੱਤੀ ਦੂਜੀਆਂ ਸਟੇਟਾਂ ਨੂੰ ਕਿ ਤੁਸੀਂ ਪੈਦਲ, ਬਾਈ ਟ੍ਰੇਨ, ਬਾਈ ਬੱਸ ਉੱਥੇ ਪਹੁੰਚੋ। ਔਰ ਉਹਨਾਂ ਦੇ ਜਿਹੜੇ ਜੱਥੇ ਰੋਜ਼ ਜਾ ਰਹੇ ਸੀ, ਰੋਜ਼ ਨਿਕਲ ਰਹੇ ਸੀ, ਉਹਨਾਂ ਨੂੰ ਵੀ ਛੇ ਤਰੀਕ ਨੂੰ ਗ੍ਰਿਫਤਾਰ ਕੀਤਾ। ਕੱਲ ਕੁਝ ਆਗੂ ਹੋਰ ਗ੍ਰਿਫਤਾਰ ਕੀਤੇ ਆ। ਮਤਲਬ ਸਰਕਾਰ ਹੈ ਜਿਹੜੀ ਉਹ ਡਰੀ ਹੋਈ ਹੈ, ਤਾਂ ਹੀ ਉਹ ਚਾਹੁੰਦੀ ਨਹੀਂ ਕਿ ਦਿੱਲੀ ਇਹਨਾਂ ਦੇ ਕੋਈ ਪੰਜਾਹ ਬੰਦੇ ਵੀ ਪਹੁੰਚ ਜਾਣ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਇੱਕ ਵਾਰ ਬੈਠ ਗਏ ਤੇ ਇਹਨਾਂ ਨੇ ਉੱਠਣਾ ਨਹੀਂ ਹੈ।
ਜੇ ਸਰਕਾਰ ਡਰੀ ਹੋਈ ਹੈ ਫਿਰ ਮੀਟਿੰਗ ਕਿਉਂ ਨਹੀਂ ਰੱਖ ਰਹੀ ਦੁਬਾਰਾ? ਹੁਣ ਪਹਿਲਾਂ ਮੀਟਿੰਗਾਂ ਕਾਫੀ ਹੋਈਆਂ ਨੇ ਕਿਸਾਨ ਆਗੂਆਂ ਨਾਲ, ਮੰਤਰੀਆਂ ਦੀਆਂ, ਤੇ ਹੁਣ ਮੀਟਿੰਗ ਵੀ ਨਹੀਂ ਕੋਈ ਹੋ ਰਹੀ, ਕੋਈ ਅੱਗੇ ਸਿੱਟਾ ਨਹੀਂ ਨਿਕਲਿਆ।
ਨਹੀਂ, ਮੀਟਿੰਗ ਦਾ ਇਦਾਂ ਹੈਗਾ ਕਿ ਉਹ ਤਾਂ ਆਪਾਂ ਨੂੰ ਪ੍ਰਪੋਜ਼ਲਾਂ ਭੇਜ ਹੀ ਰਹੇ ਆ, ਬਸ ਉਹਦੇ ਵਿੱਚ ਉਹ ਸ਼ਰਤਾਂ ਰੱਖਦੇ ਆ ਕਿ ਪੰਜ ਸਾਲਾਂ ਲਈ ਐਮਐਸਪੀ ਲੈ ਲਓ, ਪੰਜਾਂ ਫਸਲਾਂ ਤੇ ਲੈ ਲਓ। ਪਰ ਆਪਾਂ ਕਹਿ ਰਹੇ ਆ ਕਿ ਜੋ ਮੰਗਾਂ ਅਸੀਂ ਲੈ ਕੇ ਆਏ ਆ ਉਹਦੇ ਤੇ ਜਾਂ ਤਾਂ ਆਰ ਹੈ ਤੇ ਜਾਂ ਪਾਰ ਹੈ। ਉਹਦੇ ਤੇ ਮੀਟਿੰਗ 'ਚ ਜਦੋਂ ਸੱਦਣਗੇ ਆਪਾਂ ਤਿਆਰ ਆ ਗੱਲਬਾਤ ਕਰਨ ਨੂੰ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂ, ਦੇਖੋ ਜੀ, ਸਾਡੀਆਂ ਔਰਤਾਂ ਨੇ ਅੱਠ ਮਾਰਚ ਅੱਜ ਮਹਿਲਾ ਦਿਵਸ ਦੇ ਉੱਪਰ ਸਰਕਾਰ ਦੇ ਵਹਿਮ ਕੱਢ ਦਿੱਤੇ ਆ ਕਿ ਜਿਹੜੇ ਕੱਲ ਹਾਈ ਕੋਰਟ ਦਾ ਇੱਕ ਫੈਸਲਾ ਸੀ, ਤੁਸੀਂ ਸਾਰਿਆਂ ਨੇ ਵੇਖਿਆ ਵਾ ਕਿ ਹਾਈ ਕੋਰਟ ਦੇ ਫੈਸਲੇ 'ਚ ਕਿਹਾ ਗਿਆ ਸੀਗਾ ਕਿ ਔਰਤਾਂ ਤੇ ਬੱਚਿਆਂ ਨੂੰ ਢਾਲ ਬਣਾ ਕੇ ਕਿਸਾਨ ਆ ਜਿਹੜੇ ਉਹ ਲੜ ਰਹੇ ਆ।
ਹਾਂਜੀ ਹਾਂ,
ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਸਾਨੂੰ ਸਾਡੇ ਜਿਹੜੇ ਯੋਧੇ ਵੀਰ ਇੱਥੇ ਬੈਠੇ ਹੋਏ ਨੇ, ਉਹ ਕਿਸੇ ਵੀ ਬੱਚੇ ਨੂੰ ਜਾਂ ਸਾਨੂੰ ਔਰਤਾਂ ਨੂੰ ਢਾਲ ਬਣਾ ਕੇ ਨਹੀਂ ਲੜ ਰਹੇ। ਅਸੀਂ ਉਹਨਾਂ ਵੀਰਾਂ ਤੋਂ ਪਹਿਲਾਂ ਲੜਨ ਨੂੰ ਤਿਆਰ ਖੜੇ ਹਾਂ। ਅਸੀਂ ਆਪਦੇ ਆਗੂਆਂ ਦੀ ਵੇਟ ਕਰ ਰਹੇ ਸੀ ਸਾਡੇ ਆਗੂ ਫੈਸਲਾ ਕਰਨ। ਜੇ ਅੱਜ ਵੀ ਸਾਨੂੰ ਸਾਡੇ ਆਗੂ ਫੈਸਲਾ ਕਰਦੇ ਨੇ ਤਾਂ ਅਸੀਂ ਇਹਨਾਂ ਵੀਰਾਂ ਦੇ ਮੂਹਰੇ ਲੜ ਕੇ, ਮੂਹਰੇ ਚੱਲ ਕੇ ਲੜਨ ਨੂੰ ਤਿਆਰ ਖੜੀ ਆ, ਕਿਉਂਕਿ ਅਸੀਂ ਉਸ ਦੇਸ਼ ਦੇ ਵਾਰਸ ਆ ਜਿਨ੍ਹਾਂ ਨੂੰ ਸਬਰ ਤੇ ਸੰਤੋਖ ਦੇ ਨਾਲ ਪੂਰੀਆਂ ਜੰਗਾਂ ਜਿੱਤਣੀਆਂ ਆਉਂਦੀਆਂ ਨੇ, ਤੇ ਅਸੀਂ ਉਸ ਦੇਸ਼ ਦੇ ਰਾਜੇ ਆ ਜਿਹੜਾ ਦੇਸ਼ ਅੰਨਦਾਤਾ ਕਹਾਉਣ ਵਾਲਾ ਦੇਸ਼ ਆ। ਸੋ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਆਪਦੇ ਦੇਸ਼ ਨੂੰ ਬਚਾਉਣ ਲਈ, ਆਪਦੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਆਪਣੇ ਵੀਰਾਂ ਤੋਂ ਵੱਧ ਕੇ ਸਭ ਤੋਂ ਅੱਗੇ ਹੋ ਕੇ ਆਪਣੇ ਇਸ ਅੰਦੋਲਨ ਦਾ ਹਿੱਸਾ ਬਣਾਂਗੇ। ਤੇ ਨਾ ਸਾਨੂੰ ਕੋਈ ਢਾਲ ਬਣਾ ਰਿਹਾ, ਨਾ ਸਾਡੇ ਬੱਚਿਆਂ ਨੂੰ ਬਣਾ ਰਿਹਾ। ਅਸੀਂ ਆਪਣੀ ਮਰਜ਼ੀ ਦੇ ਨਾਲ ਆਪਦਾ ਅੰਦੋਲਨ ਜਿਹੜਾ ਉਹ ਮੁਕਾਮ ਤੱਕ ਲੈ ਕੇ ਜਾਵਾਂਗੇ।
ਜਿਹੜੇ ਕਿਸਾਨ ਆਗੂ ਨੇ ਆਪਣੇ ਹੱਕ ਹੱਕ ਲੈਣ ਲਈ ਉਰੇ ਡਟੇ ਹੋਏ ਨੇ ਨਾ, ਮੂਹਰੇ ਹੋ ਕੇ ਚੜ੍ਹ ਕੇ ਅੱਗੇ ਹੋ ਕੇ ਜਾਂਦੇ ਨੇ, ਅੱਗੇ ਹੋ ਕੇ ਗਏ ਸੀ ਔਰ ਇੱਕੀ ਤਰੀਕ ਨੂੰ ਗਏ ਸੀ। ਉਹ ਕਹਿੰਦੇ ਨੇ ਵੀ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਅੰਦਰ ਕਰਾਂਗੇ ਅਸੀਂ, ਚੇਨਈ ਦੀ ਜੇਲ੍ਹ ਜੇਲ੍ਹਾਂ 'ਚ ਸਿੱਟਾਂਗੇ।
ਦੇਖੋ ਜੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਸਾਡੇ ਇੱਕ ਆਗੂ ਨੂੰ ਗ੍ਰਿਫਤਾਰ ਕਰਨਗੇ ਤਾਂ ਹਜ਼ਾਰਾਂ ਆਗੂ ਪੰਜਾਬ ਦੇ ਵਿੱਚ ਹੋਰ ਪੈਦਾ ਹੋਣਗੇ, ਜਿਹਦਾ ਤੁਹਾਡੇ ਸਾਹਮਣੇ ਮਿਸਾਲ ਆ ਦਿੱਲੀ ਵਾਲੇ ਮੋਰਚੇ ਨੇ ਵੱਡੀ ਦਿੱਤੀ ਹੋਈ ਆ, ਕਿਉਂਕਿ ਦਿੱਲੀ ਮੋਰਚਾ ਅੰਦੋਲਨ ਇੱਕ ਲੱਗਿਆ ਸੀ ਜਦੋਂ, ਉਦੋਂ ਸਾਡੇ ਔਰਤਾਂ ਬਹੁਤ ਸਾਰੀਆਂ ਘੱਟ ਔਰਤਾਂ ਸੀ ਜਿਹੜੀਆਂ ਘਰਾਂ ਚੋਂ ਬਾਹਰ ਨਿਕਲਦੀਆਂ, ਤੇ ਤੁਸੀਂ ਅੱਜ ਇਕੱਠ ਜਿਹੜਾ ਸ਼ੰਭੂ ਦੇ ਉੱਪਰ ਠਾਠਾ ਮਾਰਦਾ ਇਕੱਠ ਇਸ ਚੀਜ਼ ਦੀ ਗਵਾਹੀ ਭਰ ਰਿਹਾ ਕਿ ਪੰਜਾਬ ਦਾ ਬੱਚਾ ਬੱਚਾ ਝੰਡਾ ਚੱਕ ਕੇ ਆਪਦੇ ਹੱਕ ਲੈਣ ਵਾਸਤੇ ਤਿਆਰ ਬਰ ਤਿਆਰ ਖੜਾ
ਸਰਕਾਰ ਤਾਂ ਕਹਿੰਦੇ ਸੀ ਵੀ ਜਿਹੜਾ ਅੰਦੋਲਨ ਹੈ ਉਹ ਸਾਨੂੰ ਕੋਈ ਫਰਕ ਨਹੀਂ ਪੈਂਦਾ, punjab ਦਾ ਅੰਦੋਲਨ ਹੈ। ਹੁਣ ਲੱਗਦਾ ਵੀ ਪੂਰੇ ਇੰਡੀਆ ਦੇ ਵਿੱਚ ਫੈਲ ਰਿਹਾ ਅੰਦੋਲਨ।
ਹੈ। ਦੇਖੋ ਜੀ, ਜਿਹੜਾ ਸਾਡਾ ਇਹ ਅੰਦੋਲਨ ਆ ਸ਼ੰਭੂ ਬਾਰਡਰ ਤੇ ਲੱਗਿਆ ਹੋਇਆ, ਕਿਤੇ ਨਾ ਕਿਤੇ ਸਰਕਾਰ ਨੂੰ ਇੱਕ ਭੁਲੇਖਾ ਕਿ ਕੁਛ ਕੁ ਜਥੇਬੰਦੀਆਂ ਦਾ ਅੰਦੋਲਨ ਆ, ਪਰ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਇਹ ਜਿਹੜਾ ਅੰਦੋਲਨ ਚੱਲ ਰਿਹਾ ਇਹ ਪੂਰਾ ਇੰਟਰਨੈਸ਼ਨਲ ਲੈਵਲ ਤੇ ਚੱਲ ਰਿਹਾ। ਪੂਰੇ punjab ਚੋਂ ਨਹੀਂ, ਪੂਰੇ ਭਾਰਤ ਚੋਂ ਛੱਡ ਕੇ ਇੰਟਰਨੈਸ਼ਨਲ ਲੋਕ ਆ ਜਿਹੜੇ ਸਾਡੇ ਮੋਰਚੇ ਦਾ ਹਿੱਸਾ ਬਣਨ ਵਾਸਤੇ ਆ ਰਹੇ ਨੇ। ਤੁਸੀਂ ਲਗਾਤਾਰ ਔਰਤਾਂ ਨੂੰ ਵੇਖਿਓ ਕਿ ਹਰਿਆਣੇ ਦੀਆਂ ਔਰਤਾਂ ਇੱਥੇ ਸਪੀਚ ਕਰਕੇ ਗਈਆਂ ਨੇ, ਜਿਨ੍ਹਾਂ ਨੂੰ ਪੂਰੇ ਹਰਿਆਣੇ ਦੇ ਵਿੱਚ ਡਰਾਇਆ ਜਾ ਰਿਹਾ ਸੀ, ਪ੍ਰਸ਼ਾਸਨ ਵੱਲੋਂ ਧਮਕਾਇਆ ਜਾ ਰਿਹਾ ਸੀ, ਪਰ ਔਰਤਾਂ ਅੱਜ ਸਟੇਜ ਤੇ ਗਰਜ ਕੇ ਗਈਆਂ ਨੇ ਕਿ ਅਸੀਂ ਆਪਣੇ punjab ਦੇ ਭੈਣਾਂ ਭਰਾਵਾਂ ਦੇ ਨਾਲ ਖੜੇ ਆ, ਜਦੋਂ ਤੱਕ ਮੋਰਚਾ ਚੱਲੂ ਬਰਾਬਰ ਦੀ ਟੱਕਰ ਲਵਾਂਗੇ।
ਕੀ ਲੱਗਦਾ ਜਿਹੜਾ ਹੁਣ ਮੀਟਿੰਗਾਂ ਤੁਸੀਂ ਹੋ ਰਹੀਆਂ ਨੇ, ਕਹਿੰਦੇ ਪ੍ਰਪੋਜ਼ਲ ਭੇਜ ਰਹੇ ਨੇ, ਕੋਈ ਉਹ ਚ ਆਪਣ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਕੀ ਲੱਗਦਾ ਕਿੰਨਾ ਲੰਬਾ ਚੱਲ ਸਕਦਾ ਹੈ?
ਦੇਖੋ ਜੀ, ਅਸੀਂ ਕੋਈ ਭੀਖ ਨਹੀਂ ਮੰਗ ਰਹੇ, ਅਸੀਂ ਆਪਦਾ ਹੱਕ ਮੰਗ ਰਹੇ ਹਾਂ। ਸਰਕਾਰ ਦਾ ਜਿੰਨਾ ਵੀ ਸਾਡਾ ਸਬਰ ਆ, ਸਾਡਾ ਸੰਤੋਖ ਪਰਖਣਾ ਚਾਹੁੰਦੀ ਉਹ ਪਰਖ ਸਕਦੀ ਆ। ਅਸੀਂ ਉਹ ਸਬਰ ਤੇ ਖਰੇ ਉਤਰਾਂਗੇ, ਕਿਉਂਕਿ ਸਾਨੂੰ ਕੋਈ ਕਾਹਲੀ ਨਹੀਂ। ਸਰਕਾਰ ਦੇ ਦਿਮਾਗ 'ਚ ਜੋ ਕੀੜੇ ਆ ਉਹ ਕੱਢ ਲਵੇ। ਜਦੋਂ ਸਰਕਾਰ ਨੂੰ ਲੱਗੂਗਾ ਕਿ ਬੰਦੇ ਸਹੀ ਆ, ਸਾਨੂੰ ਮੀਟਿੰਗ ਦਾ ਸੱਦਾ ਦਊਗਾ, ਅਸੀਂ ਮੀਟਿੰਗ ਕਰਨ ਨੂੰ ਤਿਆਰ ਆ। ਪਰ ਉਹਨਾਂ ਮੰਗਾਂ ਤੇ ਜਿੰਨਾ ਮੰਗਾਂ ਨੂੰ ਲੈ ਕੇ ਅਸੀਂ ਚੱਲੇ ਆ, ਜਦੋਂ ਤੱਕ ਉਹਨਾਂ ਮੰਗਾਂ ਤੇ ਸਰਕਾਰ ਆਉਂਦੀ ਨਹੀਂ, ਸਾਨੂੰ ਕਹਿੰਦੀ ਨਹੀਂ ਕਿ ਮੈਂ ਆਹ ਮੰਗਾਂ ਮੰਨੂਗੀ, ਮੈਂ ਤਿਆਰ ਬੈਠੀ ਹਾਂ, ਤੁਸੀਂ ਆਓ ਮੀਟਿੰਗ ਕਰੋ, ਓਨਾ ਚਿਰ ਸਾਡੇ ਆਗੂਆਂ ਨੇ ਜਵਾਬ ਤੱਕ ਕੋਈ ਮੀਟਿੰਗ ਨਹੀਂ ਕਰਾਂਗੇ।
ਕੀ ਲੱਗਦਾ ਹੁਣ ਚੋਣ ਜਾਬਤਾ ਵੀ ਲੱਗਣ ਨੂੰ ਤਿਆਰ ਹੈ, ਫਿਰ ਸਰਕਾਰ ਵੀ ਭੰਗ ਹੋਣ ਨੂੰ ਤਿਆਰ ਹੈ, ਫਿਰ ਵੋਟਾਂ ਪੈਣੀਆਂ ਨੇ, ਫਿਰ ਫਿਰ ਜਦੋਂ ਚੋਣ ਜਾਬਤਾ ਲੱਗ ਗਿਆ, ਫਿਰ ਕਿਹਦੇ ਕੋਲ ਮੰਗਾਂ ਮੰਗੂਗੇ? ਫਿਰ ਤਾਂ
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ ਸਬਰ ਨੂੰ ਨਾ ਪਰਖੇ ਸਰਕਾਰ। ਸਾਡਾ ਸਬਰ ਆ ਜਿਹੜਾ ਉਹ ਦਿੱਲੀ ਅੰਦੋਲਨ ਦੇ ਵਿੱਚ ਤੇਰਾਂ ਮਹੀਨੇ ਲੋਕਾਂ ਨੇ ਵੇਖ ਹੀ ਲਿਆ, ਸਰਕਾਰ ਨੇ ਵੀ ਦੇਖਿਆ ਵਾ। ਇਹ ਨਹੀਂ ਹੈਗਾ ਕਿ ਚੋਣ ਜਾਬਤਾ ਲੱਗ ਗਿਆ ਤੇ ਦੁਬਾਰਾ ਫਿਰ ਕੋਈ ਆਊਗਾ ਨਹੀਂ ਆ। ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ, ਇਹ ਮੋਰਚਾ ਇਸੇ ਤਰ੍ਹਾਂ ਉਦੋਂ ਤੱਕ ਡਟਿਆ ਰਹੂਗਾ ਸ਼ੰਭੂ ਬਾਰਡਰ ਦੇ ਉੱਪਰ।
ਵੋਟਾਂ ਵੋਟਾਂ ਤੱਕ ਰਹੂ ਜਾਰੀ ਇਹ ਅੰਦੋਲਨ ਜਿਹੜਾ ਵੋਟਾਂ ਹੋਣੀਆਂ ਦੋ ਹਜ਼ਾਰ ਚੌਵੀ ਦੀਆਂ?
ਬਿਲ ਬਿਲਕੁਲ ਮੋਰਚਾ ਜਾਰੀ ਰੱਖਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਪਿੰਡ-ਪਿੰਡ ਜਾ ਕੇ ਕਿ ਇਹ ਸਰਕਾਰਾਂ ਨੇ ਜੋ ਸਾਡੇ ਨਾਲ ਕੀਤਾ, ਸਾਡੇ ਕਿਸਾਨ ਨੌਜਵਾਨ ਮੋਰਚਿਆਂ ਤੇ ਬੈਠ ਕੇ ਸ਼ਹੀਦ ਹੋ ਕੇ ਵਾਪਸ ਆ ਰਹੇ ਆ, ਕਿ ਚਾਹਾਂਗੇ ਕਿ ਦੁਬਾਰਾ ਇਸ ਤਰ੍ਹਾਂ ਦੀਆਂ ਸਰਕਾਰਾਂ ਸੱਤਾ ਦੇ ਵਿੱਚ ਆਉਣ।
ਉਹ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ ਸਰਕਾਰ ਦੇ ਦਿਮਾਗ 'ਚ ਜਿਹੜਾ ਵੀ ਭੁਲੇਖਾ, ਉਹ ਭੁਲੇਖੇ ਨੂੰ ਕੱਢ ਦੇਵੇ। ਇੱਥੇ ਬੱਚੇ, ਔਰਤਾਂ ਤੇ ਸਾਡੇ ਬਜ਼ੁਰਗ ਆ ਜਿਹੜੇ ਉਹ ਮੋਰਚੇ ਤੇ ਤਿਆਰ ਬਰ ਤਿਆਰ ਖੜੇ ਆ। ਜਿੰਨੇ ਵੀ ਸਰਕਾਰ ਨੇ ਚੈਲੰਜ ਕਰਨੇ ਹੁਣ ਚੈਲੰਜ ਕਰ ਲੈਣ, ਸਾਡੀਆਂ ਔਰਤਾਂ, ਸਾਡੇ ਆਗੂ ਜੋ ਵੀ ਆ ਉਹ ਸਭ ਉਸ ਫੈਸਲੇ ਨੂੰ ਸਵੀਕਾਰ ਕਰਨਗੇ।
ਤੁਸੀਂ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਤੁਹਾਡੇ ਚੈਨਲ ਜਰੀਏ ਜਿਹੜੇ ਲੋਕ punjab 'ਚ ਬੈਠੇ ਆ, ਜਿਹੜੇ ਫੇਸਬੁੱਕ ਹੀ ਵਿਦਵਾਨ ਬਣੇ ਬੈਠੇ ਆ, ਸੋਸ਼ਲ ਮੀਡੀਆ ਤੇ ਇਹ ਦਿਖਾਇਆ ਜਾ ਰਿਹਾ ਕਿ ਇਹ ਜਿਹੜਾ ਮੋਰਚਾ ਵਾ ਢਹਿੰਦੀ ਕਲਾ ਦੇ ਵਿੱਚ ਹੈਗਾ, ਅਸੀਂ ਦੱਸਾਂਗੇ ਕਿ ਦਿਨ ਪ੍ਰਤੀ ਦਿਨ ਇਹਦੀ ਗਿਣਤੀ ਵਧੀ ਹੈ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ punjab ਦੇ ਹਰ ਘਰ ਦੀ ਲੜਾਈ ਹੈ। ਤੇ ਤੁਹਾਨੂੰ ਅਪੀਲ ਕਰਦੇ ਆ ਕਿ ਜਿਹੜੇ ਲੋਕ ਰਹਿ ਗਏ ਆ ਇਸ ਮੋਰਚੇ ਦੇ ਵਿੱਚ ਪਹੁੰਚੋ, ਕਿਉਂਕਿ ਅੱਗੇ ਟਾਈਮ ਵੋਟਾਂ ਦਾ ਆ ਜਾਣਾ, ਮੋਰਚਾ ਦੁਬਾਰਾ ਖੜਾ ਕੀਤਾ ਨਹੀਂ ਜਾਣਾ। ਇਸੇ ਕਰਕੇ ਆਹੀ ਟਾਈਮ ਹੈ ਕਿ ਆਪਾਂ ਆਪਦੇ ਹੱਕ ਸਰਕਾਰ ਤੋਂ ਲੈ ਸਕੀਏ।
ਮਤਲਬ ਲੋਕ ਇਹੀ ਵੇਟ ਕਰ ਰਹੇ ਵੀ ਕਦੋਂ ਐਕਸ਼ਨ ਹੋਊਗਾ, ਅੱਗੇ ਜਾਣ ਦਾ ਪਲਾਨ ਆ, ਵੀ ਉੱਥੇ ਸ਼ਾਂਤਮਈ ਬੈਠੇ ਨੇ ਵੀ ਐਕਸ਼ਨ ਕਦੋਂ ਹੋਊਗਾ, ਲੋਕ ਇਹੀ ਵੇਟ 'ਚ ਨੇ।
ਬਿਲਕੁਲ ਜੀ, ਜਿਵੇਂ ਅਗਲੇ ਆਗੂਆਂ ਦੀ ਰਣਨੀਤੀ ਬਣਦੀ ਹੈ, ਜਦੋਂ ਅੱਗੇ ਜਾਣ ਦਾ ਸੱਦਾ ਆਊਗਾ ਉਦੋਂ ਅੱਗੇ ਵੀ ਵਧਾਂਗੇ, ਪਰ ਜਿੰਨਾ ਟਾਈਮ ਇੱਥੇ ਬੈਠੇ ਆ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚੋ।
ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।